ਤੇ ਜਿਸ ਦਿਨ ਕਲਗੀਆਂ ਵਾਲੇ ਦੇ ਹੱਥਾਂ ਤੋਂ ਦੂਰ ਹੋ ਗਏ, ਉਸ ਦਿਨ ਸਾਡੀ ਦੁਨੀਆ ਹੀ ਖਤਮ ਹੈ। ਗੁਰੂ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਜੀ ਇੱਕ ਨਦੀ ਦੇ ਕੰਢੇ ਤੇ ਹੈ ਤੇ ਨਦੀ ਦੇ ਕੰਢੇ ਤੇ ਤੁਰਦਿਆਂ ਤੁਰਦਿਆਂ ਗੁਰਸਿੱਖ ਪਿਆਰਿਆਂ ਨਾਲ ਗੱਲਾਂ ਬਾਤਾਂ ਕਰਦੇ ਜਾ ਰਹੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਇੱਕ ਉੱਘੇ ਸਿੱਖ ਨੇ, ਭਾਈ ਸਾਹਿਬ ਭਾਈ ਦਇਆ ਸਿੰਘ ਜੀ। ਭਾਈ ਦਇਆ ਸਿੰਘ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਨਾਲ ਨਦੀ ਦੇ ਕਿਨਾਰੇ ਤੇ ਤੁਰੇ ਜਾ ਰਹੇ ਨੇ ਕਿ ਸਤਿਗੁਰੂ ਜੀ ਨੇ ਨਾ ਇੱਕ ਪੱਥਰ ਚੁੱਕ ਲਿਆ। ਪੱਥਰ ਚੁੱਕ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਦੇ ਉਤਾਂਹ ਸੁੱਟਦੇ ਆ, ਕਦੇ ਆ ਬੁੱਚ ਲੈਂਦੇ ਆ, ਸੁੱਟਦੇ ਆ, ਬੁੱਚਦੇ ਆ, ਸੁੱਟਦੇ ਆ, ਬੁੱਚਦੇ ਆ। ਸਾਡਾ ਇਤਿਹਾਸ ਕਹਿੰਦਾ ਹੈ ਕਿ ਲੰਮੀ ਗੱਲ ਚੱਲਦੀ ਜਾ ਰਹੀ ਤੇ ਸਤਿਗੁਰੂ ਇਸੇ ਤਰ੍ਹਾਂ ਹੀ ਕੌਤਕ ਕਰਦੇ ਜਾਂਦੇ ਨੇ। ਅਚਨਚੇਤ ਗੁਰੂ ਸਾਹਿਬ ਜੀ ਨੇ ਉਹ ਪੱਥਰ ਨੂੰ ਉਤਾਂਹ ਸੁੱਟਿਆ ਤੇ ਪੱਥਰ ਜਿਹੜਾ ਸੀ ਉਹ ਨਦੀ ਦੇ ਵਿੱਚ ਡਿੱਗ ਪਿਆ। ਜਿਸ ਟਾਈਮ ਪੱਥਰ ਨਦੀ 'ਚ ਡਿੱਗਾ, ਪੱਥਰ ਡੁੱਬ ਗਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨਾਲ ਦੇ ਸਿੱਖ ਨੂੰ ਕਹਿੰਦੇ ਐ ਕਿ ਕੋਈ ਸਿੱਖ ਕਹਿ ਦੱਸ ਸਕਦਾ ਪੱਥਰ ਕਿਉਂ ਡੁੱਬਾ? ਤੇ ਜਿਹੜੇ ਜ਼ਿਆਦਾ ਚਲਾਕ ਹੁੰਦੇ ਨੇ ਉਸੇ ਟਾਈਮ ਬੋਲਦੇ ਨੇ, ਮਹਾਰਾਜ ਭਾਰਾ ਬਹੁਤ ਸੀ, ਡੁੱਬਣਾ ਹੀ ਸੀ, ਡੁੱਬ ਗਿਆ ਉਸੇ ਟਾਈਮ। ਤਾਂ ਉਹ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਸਾਰੇ ਸਿੱਖਾਂ ਨੂੰ ਸਵਾਲ ਕਰਦੇ ਐ ਤੇ ਜਵਾਬ ਵੱਖ-ਵੱਖ ਮਿਲਦੇ ਐ ਤੇ ਭਾਈ ਦਇਆ ਸਿੰਘ ਜੀ ਨੂੰ ਕਹਿੰਦੇ ਕਿ ਦਇਆ ਸਿੰਘ ਜੀ, ਤੁਸੀਂ ਦੱਸ ਸਕਦੇ ਹੋ ਕਿ ਪੱਥਰ ਦਾ ਕਾਰਨ ਕੀ ਸੀ ਪਾਣੀ 'ਚ ਡੁੱਬਣ ਦਾ? ਯਾਦ ਰੱਖਿਓ, ਭਾਈ ਦਇਆ ਸਿੰਘ ਜੀ ਸਪੈਸ਼ਲ ਨੇ, ਵਿਸ਼ੇਸ਼ ਨੇ, ਤੇ ਵਿਸ਼ੇਸ਼ ਕੁਝ ਸਪੈਸ਼ਲ ਗੱਲ ਕਰਦਾ ਹੈ, ਵਿਸ਼ੇਸ਼ ਕਰਦਾ ਹੈ। ਤਾਂ ਉਸ ਟਾਈਮ ਭਾਈ ਦਇਆ ਸਿੰਘ ਜੀ ਨੇ ਇੱਕ ਬੇਨਤੀ ਕੀਤੀ, ਕਲਗੀਆਂ ਵਾਲੇ ਸੱਚੇ ਪਾਤਸ਼ਾਹ, ਮੈਂ ਇਹ ਨਹੀਂ ਜਾਣਦਾ ਕਿ ਪੱਥਰ ਭਾਰਾ ਸੀ ਜਾਂ ਹੌਲਾ, ਮੈਨੂੰ ਨਹੀਂ ਪਤਾ, ਪਰ ਮੈਂ ਇੱਕ ਚੀਜ਼ ਸਮਝਦਾ ਕਿ ਪੱਥਰ ਜਦੋਂ ਤੱਕ ਤੁਹਾਡੇ ਹੱਥਾਂ ਵਿੱਚ ਸੀ ਉਦੋਂ ਤੱਕ ਨਹੀਂ ਡੁੱਬਾ, ਉਦੋਂ ਤੱਕ ਉਹ ਸੇਫ ਸੀ, ਪਰ ਜਦੋਂ ਉਹ ਪੱਥਰ ਤੁਹਾਡੇ ਹੱਥਾਂ ਤੋਂ ਬਾਹਰ ਚਲਾ ਗਿਆ ਤੇ ਉਸ ਪੱਥਰ ਦਾ ਡਿੱਗਣਾ ਤੇ ਡੁੱਬਣਾ ਯਕੀਨੀ ਸੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਹੱਥ ਜੋੜ ਕੇ ਕਹਿੰਦੇ, ਮਹਾਰਾਜ ਇੱਕ ਗੱਲ ਮੈਂ ਸਮਝ ਗਿਆ, ਜਿਵੇਂ ਪੱਥਰ ਉਦੋਂ ਤੱਕ ਸੇਫ ਸੀ ਜਦੋਂ ਤੱਕ ਤੁਹਾਡੇ ਹੱਥਾਂ ਵਿੱਚ ਸੀ, ਤੇ ਸਤਿਗੁਰੂ ਅਸੀਂ ਵੀ ਉਦੋਂ ਤੱਕ ਸੇਫ ਹਾਂ ਜਦੋਂ ਤੱਕ ਤੁਹਾਡੇ ਹੱਥਾਂ ਵਿੱਚ। ਤੇ ਜਦੋਂ ਅਸੀਂ ਚਲਾਕੀਆਂ ਕਰਕੇ ਤੁਹਾਡੇ ਹੱਥਾਂ ਤੋਂ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਤੇ ਇਹ ਮੇਰੇ ਮਾਲਕ ਜੀ ਸਾਡੀ ਜ਼ਿੰਦਗੀ ਖਤਰੇ 'ਚ ਪੈ ਜਾਂਦੀ ਹੈ, ਅਸੀਂ ਡੁੱਬ ਜਾਂਦੇ ਹਾਂ। ਤੇ ਡੁੱਬਦਾ ਹੀ ਸਿੱਖ ਉਦੋਂ ਹੈ ਜਦੋਂ ਸਤਿਗੁਰੂ ਤੋਂ ਬਾਹਰ ਜਾਂਦਾ ਹੈ। ਜਿਹੜਾ ਸਿੱਖ ਸਤਿਗੁਰੂ ਦੇ ਅੰਡਰ ਰਹਿੰਦਾ ਹੈ, ਸਤਿਗੁਰੂ ਦੇ ਨਾਲ ਕਨੈਕਟ ਰਹਿੰਦਾ ਹੈ, ਸਤਿਗੁਰੂ ਦੀ ਮਰਿਆਦਾ 'ਚ ਰਹਿੰਦਾ ਹੈ, ਸਤਿਗੁਰੂ ਦੇ ਬਚਨਾਂ ਉੱਤੇ ਪਹਿਰਾ ਦਿੰਦਾ ਰਹਿੰਦਾ ਹੈ, ਉਹ ਸਿੱਖ ਕਦੇ ਨਹੀਂ ਜੇ ਡੁੱਬਦਾ। ਆਪਣੀ ਜ਼ਿੰਦਗੀ ਦੇ ਵਿੱਚ ਕਦੇ ਉਹ ਹਾਨੀ ਨਹੀਂ ਖਾਂਦਾ, ਕਦੇ ਉਹ ਬਦਨਾਮੀ ਨਹੀਂ ਖੱਟਦਾ, ਕਦੇ ਉਹ ਵਿਕਾਰਾਂ ਦੀ ਦਲਦਲ ਦੇ ਵਿੱਚ ਨਹੀਂ ਫਸਦਾ, ਕਦੇ ਉਹ ਪੁੱਠੇ ਕੰਮਾਂ ਦੇ ਵਿੱਚ ਨਹੀਂ ਜੇ ਪੈਂਦਾ। ਮਰਦਾ ਹੀ ਬੰਦਾ ਉਦੋਂ ਹੈ ਜਦੋਂ ਉਹ ਗੁਰੂ ਤੋਂ ਬਾਹਰ ਚਲਾ ਜਾਂਦਾ ਹੈ। ਉਹੀ ਹਾਲਾਤ ਅੱਜ ਦੇ ਨੇ ਜਿਹੜੇ ਬਣੇ ਹੋਏ ਆ। ਸਾਨੂੰ ਹਰ ਵਕਤ ਸਤਿਗੁਰੂ ਦੇ ਚਰਨਾਂ ਵਿੱਚ ਹੱਥ ਜੋੜ ਕੇ ਕਹਿਣਾ ਚਾਹੀਦਾ, ਮਹਾਰਾਜ ਤੇਰੇ ਨਾਲ ਜੁੜ ਕੇ ਰਹੀਏ, ਆਪਾਂ ਬਚਣਾ ਹੈ, ਅਸੀਂ ਡੁੱਬਣਾ ਨਹੀਂ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਬਚਾਉਣ ਵਾਲੇ ਹੋ, ਹਮੇਸ਼ਾ ਬਚਾਉਂਦੇ ਹੋ, ਬਚਾਉਂਦੇ ਆਏ ਹੋ ਤੇ ਬਚਾਉਂਦੇ ਵੀ ਰਹੋਗੇ। ਇੱਕ ਚੀਜ਼ ਯਾਦ ਰੱਖਿਓ ਜੀ, ਜਿਸ ਟਾਈਮ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਜੀ ਨੇ ਭਾਈ ਜੋਗੇ ਨੂੰ ਬਚਾਇਆ ਨਾ, ਭਾਈ ਜੋਗਾ ਜੀ ਪਸ਼ਾਵਰ ਦੇ ਰਹਿਣ ਵਾਲੇ ਸੀ ਤੇ ਜਦੋਂ ਬਹੁਤ ਛੋਟੇ ਜਿਹੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਆਏ ਸੀ, ਤਾਂ ਉਹਨਾਂ ਦੇ ਮਾਤਾ ਪਿਤਾ ਨੇ ਉਸ ਟਾਈਮ ਭਾਈ ਜੋਗੇ ਨੂੰ ਜਦੋਂ ਨਾਲ ਲਿਜਾਉਣ ਦੀ ਗੱਲ ਕੀਤੀ ਵੀ ਵਾਪਸ ਚੱਲੀਏ ਪੁੱਤਰਾ, ਤੇ ਭਾਈ ਜੋਗੇ ਦਾ ਪਿਆਰ ਬੜਾ ਪੈ ਗਿਆ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ। ਤੇ ਭਾਈ ਸਾਹਿਬ ਭਾਈ ਜੋਗਾ ਜੀ ਨੇ ਵਾਪਸ ਨਾ ਜਾਣ ਜਾਣ ਦੀ ਜਿੱਦ ਫੜ ਲਈ ਵੀ ਮੈਂ ਨਾਲ ਨਹੀਂ ਜਾਣਾ ਤੁਹਾਡੇ, ਮੈਂ ਥੋੜਾ ਟਾਈਮ ਗੁਰੂ ਸਾਹਿਬ ਦੇ ਕੋਲ ਰਹਿਣਾ ਚਾਹੁੰਦਾ। ਸਮਾਂ ਬੜਾ ਪਿਆਰਾ ਸੀ ਵੀ ਮੈਂ ਥੋੜਾ ਟਾਈਮ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਕੋਲ ਆਨੰਦਪੁਰ ਦੇ ਵਿੱਚ ਰਹਿਣਾ ਚਾਹੁੰਦਾ, ਸਿਰਫ ਇੰਨੀ ਗੱਲ ਕਹਿਣ ਲੱਗਾ ਮੈਂ। ਉਸ ਟਾਈਮ ਭਾਈ ਸਾਹਿਬ ਭਾਈ ਜੋਗਾ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਨਾਮ ਪੁੱਛਿਆ ਉਹਦਾ, ਕਹਿੰਦੇ ਪੁੱਤਰਾ ਗੱਲ ਸੁਣ ਉਰਾਂ ਆ, ਕਹਿੰਦੇ ਤੇਰਾ ਨਾਮ ਕੀ ਹੈ? ਤਾਂ ਉਸ ਬੱਚੇ ਨੇ ਸਹਿ ਸੁਭਾਅ ਕਿਹਾ, ਕਹਿੰਦੇ ਮੇਰਾ ਨਾਮ ਜੋਗਾ ਹੈ। ਤੇ ਸਤਿਗੁਰੂ ਨੇ ਹੱਸ ਕੇ ਕਿਹਾ, ਕਹਿੰਦੇ ਕਿਹਦੇ ਜੋਗਾ? ਤੇ ਉਹ ਜੋ ਮਾਂ ਬਾਪ ਨੇ ਸੰਸਕਾਰ ਚੰਗੇ ਦਿੱਤੇ ਸੀ, ਕਹਿੰਦੇ ਸਤਿਗੁਰੂ ਤੁਹਾਡੇ ਜੋਗਾ। ਤਾਂ ਗੁਰੂ ਸਾਹਿਬ ਕਹਿੰਦੇ ਬਚਨਾਂ ਤੋਂ ਮੁਕਰੀ ਨਾ ਪੁੱਤਰਾ, ਜੇ ਤੂੰ ਗੁਰੂ ਜੋਗਾ ਤਾਂ ਗੁਰੂ ਤੇਰੇ ਜੋਗਾ, ਜੇ ਤੂੰ ਗੁਰੂ ਜੋਗਾ ਤਾਂ ਗੁਰੂ ਤੇਰੇ ਜੋਗਾ। ਤੇ ਗੁਰੂ ਨੇ ਨਿਭਾਈ ਵੀ। ਯਾਦ ਰੱਖਿਓ, ਅਸੀਂ ਜਦੋਂ ਗੁਰੂ ਦੇ ਨਾਲ ਵਾਅਦਾ ਕਰਦੇ ਹਾਂ ਨਾ, ਤੇ ਗੁਰੂ ਵਾਅਦਾ ਖਿਲਾਫੀ ਨਹੀਂ ਜੇ ਕਰਦਾ। ਅਸੀਂ ਗੁਰੂ ਤੋਂ ਦੂਰ ਜਾਂਦੇ ਹਾਂ, ਗੁਰੂ ਸਾਥੋਂ ਕਦੇ ਦੂਰ ਨਹੀਂ ਜੇ ਜਾਂਦਾ, ਯਾਦ ਰੱਖਿਓ। ਅਸੀਂ ਸਤਿਗੁਰੂ ਤੋਂ ਦੂਰ ਜਾ ਕੇ ਸੋਚਦੇ ਹਾਂ ਵੀ ਗੁਰੂ ਨੂੰ ਸਾਡੀ ਕੋਈ ਪਰਵਾਹ ਨਹੀਂ ਹੋਣੀ, ਪਰ ਨਹੀਂ, ਗੁਰੂ ਸਾਡੀ ਹਮੇਸ਼ਾ ਪਰਵਾਹ ਕਰਦਾ ਹੈ, ਗੁਰੂ ਸਾਡੇ ਨਾਲ ਹਮੇਸ਼ਾ ਪਿਆਰ ਕਰਦਾ ਹੈ। ਸੋ ਗੁਰੂ ਨਾਲ ਜੁੜ ਕੇ ਰਹੋ। ਗੁਰੂ ਤੋਂ ਵੱਡੀ ਸ਼ਕਤੀ, ਗੁਰੂ ਤੋਂ ਵੱਡੀ ਤਾਕਤ ਇਸ ਦੁਨੀਆ ਵਿੱਚ ਹੋਰ ਕੋਈ ਵੀ ਨਹੀਂ।